ਕਹਿੰਦਾ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ? ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ? ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ? ਸਾਈਡ ਰਹੀਦਾ ਜਿਨ੍ਹਾਂ ਦੇ, ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲੋਂ ਰਿਹਾ ਕਰ, ਨੀ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹੈਨਾ? ਇੱਕੋ ਝਟਕੇ 'ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹੈਨਾ? ਹੈਨਾ? ਇੱਕ ਵਾਰੀ ਦੇ, ਕਹਿੰਦਾ ਜਿੰਨਾ ਜਿਹੜਾ ਨੀ ਤੂੰ ਕਰਦੀ ਆਂ ਮਾਣ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ। ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹੈਨਾ? ਵੀ ਹੁਸਨ ਦਾ ਤੇਰਾ ਸਾਰਾ ਮਾਣ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹੈਨਾ? ਕਿੱਥੇ ਰਹਿਣੀ ਹੈ ਨਾ? ਘੈਂਟ ਚੀਜ਼ ਆ ਨਾ ਬ੍ਰੋ, ਡਿਫਰੈਂਟ ਆ। ਮੈਂ ਥੋੜਾ ਜਿਹਾ ਬਣਾ ਰਿਹਾ। ਕਹਿੰਦਾ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ? ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ? ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ? ਸਾਈਡ ਰਹੀਦਾ ਜਿਨ੍ਹਾਂ ਦੇ, ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲੋਂ ਰਿਹਾ ਕਰ, ਨੀ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹੈਨਾ? ਇੱਕੋ ਝਟਕੇ 'ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹੈਨਾ? ਹੈਨਾ? ਇੱਕ ਵਾਰੀ ਦੇ, ਕਹਿੰਦਾ ਜਿੰਨਾ ਜਿਹੜਾ ਨੀ ਤੂੰ ਕਰਦੀ ਆਂ ਮਾਣ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ। ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹੈਨਾ? ਵੀ ਹੁਸਨ ਦਾ ਤੇਰਾ ਸਾਰਾ ਮਾਣ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹੈਨਾ? ਕਿੱਥੇ ਰਹਿਣੀ ਹੈ ਨਾ? ਘੈਂਟ ਚੀਜ਼ ਆ ਨਾ ਬ੍ਰੋ, ਡਿਫਰੈਂਟ ਆ। ਮੈਂ ਥੋੜਾ ਜਿਹਾ ਬਣਾ ਰਿਹਾ। ਕਹਿੰਦਾ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ? ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ? ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ? ਸਾਈਡ ਰਹੀਦਾ ਜਿਨ੍ਹਾਂ ਦੇ, ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲੋਂ ਰਿਹਾ ਕਰ, ਨੀ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹੈਨਾ? ਇੱਕੋ ਝਟਕੇ 'ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹੈਨਾ? ਹੈਨਾ? ਇੱਕ ਵਾਰੀ ਦੇ, ਕਹਿੰਦਾ ਜਿੰਨਾ ਜਿਹੜਾ ਨੀ ਤੂੰ ਕਰਦੀ ਆਂ ਮਾਣ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ। ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹੈਨਾ? ਵੀ ਹੁਸਨ ਦਾ ਤੇਰਾ ਸਾਰਾ ਮਾਣ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹੈਨਾ? ਕਿੱਥੇ ਰਹਿਣੀ ਹੈ ਨਾ? ਘੈਂਟ ਚੀਜ਼ ਆ ਨਾ ਬ੍ਰੋ, ਡਿਫਰੈਂਟ ਆ। ਮੈਂ ਥੋੜਾ ਜਿਹਾ ਬਣਾ ਰਿਹਾ। ਕਹਿੰਦਾ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ? ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹਨਾ। ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹਨਾ, ਸਾਈਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰਨੀ, ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹਨਾ। ਇੱਕੋ ਝਟਕੇ ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ। ਹਨਾ, ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿਹੜਾ ਨੀ ਤੂੰ ਕਰਦੀ ਆਂ ਮਾਣ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ।
ਬਸ।
ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹਨਾ, ਵੀ ਹੁਸਨ ਦਾ ਤੇਰਾ ਸਾਰਾ ਮਾਣ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹਨਾ। ਕਿੱਥੇ ਰਹਿਣੀ ਹੈ ਨਾ? ਘੈਂਟ ਚੀਜ਼ ਆ ਨਾ ਬ੍ਰੋ? ਡਿਫਰੈਂਟ ਆ, ਮੈਂ ਥੋੜਾ ਜਿਹਾ ਬਣਾ ਰਿਹਾ।